ਇੱਕ ਨੌਜਵਾਨ ਨੇ ਜਾਣੀ ਕਿ ਆਪਣੇ ਪਿਓ ਦਾ ਕਤਲ ਕਰ ਦਿੱਤਾ। ਅੰਦਰ ਚੱਲਦੇ ਹਾਂ, ਮੈਂ ਕੈਮਰਾਮੈਨ ਨੂੰ ਕਹਿਣਾ ਅੱਜ ਤਸਵੀਰਾਂ ਵੀ ਦਿਖਾਵਾਂਗੇ, ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਤੇ ਜਾਣੀ ਕਿ ਇਸ ਮੰਜੇ ਦੇ ਉੱਪਰ ਹੀ ਜਾਣੀ ਕਿ ਉਹਨਾਂ ਨੇ ਕਤਲ ਕਰ ਦਿੱਤਾ।
ਤੇ ਉਹਨੂੰ ਐ ਥਾਂ ਵੱਢਤਾ, ਇਹ ਇੱਥੇ ਹੁੰਦੇ ਕਿਤੇ ਛੱਡ ਦਿੰਦੇ ਸੀ, ਇੰਨਾ ਨਾ ਕਰਨ ਦੇ।
ਉਹ ਮੁੰਡਾ ਕਿਸੇ ਨੂੰ ਬੁਲਾਉਂਦਾ ਨਹੀਂ ਸੀ, ਜਿਵੇਂ ਤੁਹਾਨੂੰ ਵੀ ਨਹੀਂ ਬੁਲਾਉਂਦਾ ਸੀ, ਤੁਸੀਂ ਨਾਲ ਸਕੇ ਚਾਚੇ ਦੇ ਪੁੱਤੋਂ, ਜਾਣੀ ਕਿ ਇਹ ਕਹਿੰਦਾ ਵੀ ਇਹ ਮਾਮੇ ਦੇ ਪੁੱਤ ਆ ਉਹਨਾਂ ਦੇ, ਜਾਣੀ ਕਿ ਦੱਸ ਰਿਹਾ ਵੀ ਸਾਡੀ ਭੂਆ ਸੀ, ਜਾਣੀ ਕਿ ਇਹ ਆਉਂਦਾ ਸੀ, ਇਹ ਕਹਿੰਦਾ ਸਾਨੂੰ ਵੀ ਨਹੀਂ ਬੁਲਾਉਂਦਾ ਸੀ, ਜਾਣੀ ਕਿ ਕੁਝ ਜਿਵੇਂ ਵੱਖਰਾ ਵੱਖਰਾ ਜਿਹਾ ਲੱਗਦਾ ਵੀ ਮੈਂ ਕਿਸੇ ਨਾਲ ਨਹੀਂ ਬੋਲਣਾ, ਕਿਸੇ ਨਾਲ ਚੱਲਣਾ, ਅੱਡ ਜੇ ਰਹਿਣਾ ਪਸੰਦ ਕਰਦਾ ਸੀ ਉਹ।
ਹੁਣ ਦੇਖੋ ਤੁਸੀਂ, ਸਾਰਾ ਦਿਨ ਕੋਈ ਉਹਨੂੰ ਧੁੱਪ ਛਾਂ ਦੀ ਨਹੀਂ, ਜਿਵੇਂ ਆਪਾਂ ਕਹਿ ਦਈਏ ਧੁੱਪ ਛਾਂ ਦੀ ਵੀ ਨਹੀਂ ਸੀ। ਐ ਨਹੀਂ ਪਤਾ ਇੱਥੇ ਜਾ ਕੇ ਧੁੱਪੇ ਬੈਠਾ ਰਹੇ ਘੰਟਾ ਘੰਟਾ, ਕੰਨ ਨਾਲ ਫੋਨ ਲਾ ਕੇ ਜਾਂ ਕੁਛ। ਨਾ ਕਿਸੇ ਨੂੰ ਐ ਜਿਵੇਂ ਆਪਾਂ ਕਹਿ ਦਈਏ ਕੋਈ ਆ ਗਿਆ ਉਹਨੂੰ ਹੱਸ ਕੇ ਬੁਲਾਇਆ ਜਾਂ ਉਹਨੂੰ ਕੁਛ ਨਾ, ਇਹੋ ਜਿਹਾ ਕੋਈ ਉਹਦੇ ਨਾਲ ਗੱਲ ਨਹੀਂ। ਸਾਡੇ ਕੋਲ ਦੀ ਚੁੱਪ ਕਰਕੇ ਲੰਘ ਜਾਂਦਾ ਸੀ, ਕਦੇ ਐ ਬੁਲਾ ਕੇ ਨਹੀਂ ਸੀ ਲੰਘਿਆ।
ਜਿਹੜਾ ਇਹ ਕਤਲ ਹੋਇਆ, ਕੀ ਲੱਗਦਾ ਇਹ ਇੱਕ ਬੰਦੇ ਦਾ ਹੋ ਸਕਦਾ, ਇਹਦੇ ਪਿੱਛੇ ਕਿਸੇ ਹੋਰ ਦੇ ਵੀ ਹੱਥ ਹੋ ਸਕਦਾ?
ਆਪਦੇ ਪਰਿਵਾਰ ਦੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ। ਐਂ ਨਹੀਂ ਸੀ ਯਾਰ ਪਰਿਵਾਰ ਕੰਨੀ ਮੁੱਖ ਮੋੜੀ ਬੈਠੇ ਸੀ, ਸਾਰੀ ਜ਼ਰੂਰਤਾਂ ਪੂਰੀ ਆ, ਜੋ ਵੀ ਪਰਿਵਾਰ ਜਿਸ ਜਿਸ ਚੀਜ਼ ਦੀ ਵੀ ਲੋੜ ਹੁੰਦੀ ਸੀ ਮੂਹਰੇ ਹੋ ਕੇ ਪੂਰੇ ਕਰਦੇ ਸੀ।
ਜਾਂ ਤੇਰੇ ਤਾਈ ਦਾ ਲੜਕਾ ਸੀ ਜਿਨ੍ਹਾਂ ਨੇ ਮੁੰਡਾ ਮਾਰਿਆ, ਜਾਣੀ ਕਿ ਜੇ ਉਹ ਕਿਸੇ ਵੀ ਚੀਜ਼ ਦੀ ਮੰਗ ਕਰਦੇ ਸੀ, ਤੇਰਾ ਤਾਇਆ ਜਾਣੀ ਕਿ ਲਿਆ ਕੇ ਦਿੰਦਾ ਸੀ?
ਜਵਾਬ ਤਾਂ ਉਹਨਾਂ ਨੇ ਇੱਕ ਦਿਨ ਵੀ ਨਹੀਂ ਦਿੱਤਾ ਜੀ ਉਹਨੇ। ਬਸ ਉਹਦੀ ਇੰਨੀ ਆਦਤ ਸੀ, ਉਹਦੀ ਹਾਸੀ ਖੇਡਣ ਦੀ ਮਖੌਲ ਸੀ, ਸਾਨੂੰ ਵੀ ਬੋਲਦਾ ਸੀ, ਹਾਸੀ ਖੇਡੀ 'ਚ ਬੋਲਦਾ ਸੀ। ਕਿਸੇ ਬੰਦੇ ਨੂੰ ਉਹਨੇ ਤੂੰ ਤੂੰ ਮੈਂ ਮੈਂ ਕਦੇ ਵੀ ਮਾੜਾ ਸ਼ਬਦ ਨਹੀਂ ਬੋਲੇ ਸੀ। ਤੇ ਆਪਦੇ ਪਿਓ ਵਰਗਾ ਜੀ ਤਾਇਆ ਤੁਰ ਗਿਆ ਜੀ। ਹਰੇਕ ਵਾਰ ਆਉਣਾ ਉਹਨਾਂ ਨੇ ਹੱਸ ਕੇ ਬੁਲਾਉਣਾ ਤੇ ਪੁੱਤ ਕੋਈ ਚੀਜ਼ ਆਈ ਯਾਰ ਲਿਆਉਣਾ, ਮਗਰ ਬਿਠਾਉਣਾ ਕਿ ਚੱਲ ਪੁੱਤ ਕੁਛ ਖਾਣ ਨੂੰ ਲਿਆਉਣਾ, ਜੋ ਵੀ ਹਰੇਕ ਚੀਜ਼, ਹਰੇਕ ਆਪਦੀ ਪਰਿਵਾਰ ਦੀ ਕਮੀ ਪੂਰੀ ਕਰਦੇ ਸੀ, ਪਰ ਬਾਹਰਲਿਆਂ ਦੀ ਕਮੀ ਪੂਰੀ ਵੀ ਕਰਦੇ ਸੀ। ਸਾਰਾ ਕਤਲ ਕੁਤਲ ਹੋਣ ਤੋਂ ਬਾਅਦ ਇੱਕ ਇੰਚ ਵੀ ਰੌਲੇ ਦਾ ਨਹੀਂ ਆਇਆ। ਅੱਧੇ ਘੰਟੇ ਬਾਅਦ ਜੇ ਖੂਨ ਤੁਹਾਡੇ ਸਾਹਮਣੇ ਜਮਾ ਸੁੱਕ ਗਿਆ ਸੀ ਨਾ ਜੀ, ਪਿਆ ਸੀ, ਕਹੀ ਕੋਈ ਧੋ ਕੇ ਰੱਖ ਕੇ ਮੁੰਡਾ ਭਜਾ ਕੇ ਫੇਰ ਇੱਧਰ ਦੱਸਣ ਆਏ।
ਇੱਕ ਨੌਜਵਾਨ ਨੇ ਜਾਣੀ ਕਿ ਆਪਣੇ ਪਿਓ ਦਾ ਕਤਲ ਕਰ ਦਿੱਤਾ। ਕਤਲ ਕਿਵੇਂ ਕੀਤਾ ਉਹ ਵੀ ਜਾਣਕਾਰੀ ਲਵਾਂਗੇ। ਪਰਿਵਾਰ ਦੇ ਅਸੀਂ ਘਰੇ ਖੜੇ ਆ ਇਸ ਵਕਤ, ਜਾਣੀ ਕਿ ਪਰਿਵਾਰ ਵੀ ਸਾਡੇ ਨਾਲ ਆ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਜਿਹੜੇ ਪਰਿਵਾਰ ਦੇ ਮੈਂਬਰ ਨੇ, ਜਾਣੀ ਕਿ ਜਿਹੜੇ ਮੁੰਡੇ ਨੇ ਕਤਲ ਕੀਤਾ ਉਹਦੀ ਉਮਰ 26-27 ਸਾਲ ਦੱਸੀ ਜਾ ਰਹੀ ਹੈ ਤੇ ਜਿਹੜੇ ਉਹਨਾਂ ਦੇ ਬਜ਼ੁਰਗ ਦੀ ਉਮਰ ਜਾਣੀ ਕਿ 60 ਸਾਲ ਦੱਸੀ ਜਾ ਰਹੀ ਹੈ। ਅੰਦਰ ਚੱਲਦੇ ਮੈਂ ਕੈਮਰਾਮੈਨ ਨੂੰ ਕਹਿਣਾ ਅੱਜ ਤਸਵੀਰਾਂ ਵੀ ਦਿਖਾਵਾਂਗੇ, ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਇਹ ਉਸ ਦਾ ਘਰ ਆ ਬਾਈ ਦਾ, ਜਿਹੜੇ ਨੇ ਜਾਣੀ ਕਿ ਆਪਦੇ ਬਾਪ ਦਾ ਕਤਲ ਕੀਤਾ ਹੈ। ਅੱਜ ਸਾਡੇ ਨਾਲ ਇੱਥੇ ਕਾਂਗਰਸ ਯੂਥ ਦੇ ਜਾਣੀ ਕਿ ਪ੍ਰਧਾਨ ਬਾਈ ਜੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਜਾਣੀ ਕਿ ਆਪਦੇ ਰਿਸ਼ਤੇਦਾਰ ਹੈ, ਇਹਨਾਂ ਦੇ ਜਾਣੀ ਕਿ ਸਕਾ ਚਾਚਾ ਜੀ ਸੀ ਜਿਨ੍ਹਾਂ ਦਾ ਕਤਲ ਹੋਇਆ ਤੇ ਜਾਣੀ ਕਿ ਇਸ ਮੰਜੇ ਦੇ ਉੱਪਰ ਹੀ ਜਾਣੀ ਕਿ ਉਹਨਾਂ ਨੇ ਕਤਲ ਕਰ ਦਿੱਤਾ। ਅਸੀਂ ਜਾਣੀ ਕਿ ਦਿਖਾ ਨਹੀਂ ਸਕਦੇ ਇਹ ਤਸਵੀਰਾਂ ਦਾ, ਜਾਣੀ ਕਿ ਖੂਨ ਨਾਲ ਲਿਬੜਿਆ ਮੰਜਾ ਤਾਂ ਨਹੀਂ ਦਿਖਾ ਸਕਦੇ, ਪਰ ਇਸ ਮੰਜੇ ਦੇ ਉੱਤੇ ਜਾਣੀ ਕਿ ਉਹਨੇ ਜਾਣੀ ਕਿ ਕਤਲ ਕੀਤਾ। ਕਿਹੜੇ ਹਥਿਆਰ ਨਾਲ ਕੀਤਾ, ਕਿਹੜੀ ਮਨਸਾ ਨਾਲ ਕੀਤਾ? ਜਿਹੜੇ ਮੁੰਡੇ ਨੇ ਕਤਲ ਕੀਤਾ ਹੈ ਉਹ ਤੁਹਾਡਾ ਕੀ ਲੱਗਦਾ ਸੀ?
ਮੇਰੀ ਭੂਆ ਦਾ ਮੁੰਡਾ ਸੀਗਾ ਜੀ।
ਭੂਆ ਦਾ ਮੁੰਡਾ ਸੀ।
ਹਾਂਜੀ।
ਕੀ ਨਾਮ ਕੀ ਸੀ ਉਹਦਾ?
ਉਹਦਾ ਸੁੱਖੀ ਕਹਿ ਦਿੰਦੇ ਜੀ ਉਹਨੂੰ।
ਸੁੱਖੀ ਸੀ।
ਹਾਂਜੀ।
ਤੇ ਕਿਹੋ ਜਿਹਾ ਸੁਭਾਅ ਸੀ ਉਹਦਾ? ਕੋਈ ਇੱਕ ਤਾਂ ਚੜੀਤਾ ਹੁੰਦਾ ਵੀ ਲੜਾਕਾ ਹੁੰਦਾ, ਕਿਹੋ ਜਿਹਾ ਸੁਭਾਅ ਸੀ?
ਚੜੀਤਾ ਹੀ ਸੀਗਾ ਜੀ, ਨਾ ਤਾਂ ਉਹ ਕਿਸੇ ਨੂੰ ਬੁਲਾਉਂਦਾ ਸੀਗਾ ਜੀ। ਜਿਵੇਂ ਹੁਣ ਆਪਣੇ ਵੀ ਰਿਸ਼ਤੇਦਾਰੀ ਆ ਜਾਂਦਾ, ਮੰਨ ਲਓ ਵੀ ਆ ਜਾਂਦਾ, ਆਪਾਂ ਉਹਨੂੰ ਬੁਲਾਉਂਦੇ ਆ, ਉਹਨੂੰ ਵੀ ਨਹੀਂ ਬੁਲਾਉਂਦਾ ਸੀਗਾ ਜੀ ਉਹ।
ਬੁਲਾਉਂਦਾ ਨਹੀਂ ਸੀ?
ਹਾਂਜੀ।
ਜਾਣੀ ਕਿ ਵੱਖਰਾ ਜਿਹਾ ਰਹਿੰਦਾ ਸੀ।
ਹਾਂਜੀ, ਹੁਣ ਵੀ ਆਹ ਜਿਵੇਂ ਭਾਈ ਆ ਜੀ ਇਹਦਾ ਸਗਾ ਚਾਚੇ ਦਾ ਮੁੰਡਾ ਜੀ, ਇਹਨਾਂ ਨੂੰ ਵੀ ਨਹੀਂ ਬੁਲਾਉਂਦਾ ਸੀਗਾ ਜੀ। ਇੱਥੋਂ ਮੋਟਰਾਂ ਲੈ ਕੇ ਬਾਹਰ ਹੀ ਟੱਪ ਜਾਂਦਾ ਆਪਦੀ ਆਕੜ 'ਚ ਜੀ।
ਜੀ।
ਹਾਂਜੀ।
ਜਾਣੀ ਕਿ ਅੱਡ ਜਿਹੀ ਰਹਿੰਦਾ ਸੀ ਸਾਰਿਆਂ ਤੋਂ।
ਹਾਂਜੀ।
ਜੀ।
ਇਕੱਲੇ ਹੀ ਇਕੱਲੇ ਹੀ ਰਹਿੰਦਾ ਸੀਗਾ ਜੀ।
ਤੁਸੀਂ ਮਿਲਣ ਮੁਲਣ ਆਉਂਦੇ ਸੀ ਜਦੋਂ ਤੁਸੀਂ, ਤੁਹਾਡੀ ਭੂਆ ਨਾਲ ਗੱਲਬਾਤ ਹੁੰਦੀ ਸੀ ਤੁਹਾਡੀ ਵਧੀਆ?
ਨਾ ਜੀ।
ਭੂਆ ਦਾ ਸੁਭਾਅ ਕਿਹੋ ਜਿਹਾ ਸੀ ਤੁਹਾਡੀ ਦਾ?
ਭੂਆ ਦਾ ਵੀ ਹੈ ਨਹੀਂ ਸੀਗਾ ਜੀ ਸੁਭਾਅ, ਬਣਦੀ ਨਹੀਂ ਸੀਗੀ ਜੀ।
ਜਾਣੀ ਕਿ ਭੂਆ ਦੀ ਵੀ ਬਣਦੀ ਨਹੀਂ ਸੀ, ਜਾਣੀ ਕਿ ਆਵਦੇ ਪੇਕੇ ਪਰਿਵਾਰ ਨਾਲ ਹੀ ਬਣਦੀ ਸੀ ਤੇ ਜਿਵੇਂ ਤਾਏ ਚਾਚੇ ਦਾ ਸ਼ਰੀਕਾ ਕਬੀਲਾ ਹੁੰਦਾ, ਦਰਾਣੀਆਂ ਜਠਾਣੀਆਂ ਦਾ, ਇਹਨਾਂ ਦਾ ਉਹਨਾਂ ਨਾਲ ਨਹੀਂ ਬਣਦੀ ਸੀ?
ਬਸ ਤਾਏ ਚਾਚਿਆਂ ਨਹੀਂ ਸੀਗੀ ਉੱਥੇ ਜੀ, ਇਹਨਾਂ ਨਾਲ ਬਈ ਬਣਦੀ ਨਹੀਂ ਸੀਗੀ ਜੀ।
ਅੱਛਾ।
ਹਾਂਜੀ।
ਹੁਣ ਕਿਵੇਂ ਲੱਗਿਆ ਵੀ ਜਦੋਂ ਹੁਣ ਇੱਕ ਤੁਹਾਡੀ ਭੂਆ ਦੇ ਮੁੰਡੇ ਨੇ, ਜਾਣੀ ਕਿ ਤੇ ਭੂਆ ਨੇ ਰਲ ਕੇ ਤੁਹਾਡੇ ਫੁੱਫੜ ਦਾ ਕਤਲ ਕੀਤਾ, ਤੁਹਾਨੂੰ ਕਿਵੇਂ ਲੱਗਿਆ ਫਿਰ?
ਨਹੀਂ, ਇਹਨਾਂ ਨੇ ਜੀ ਜਿਵੇਂ ਹੁਣ ਫੁੱਫੜ ਦਾ ਹੁਣ ਇੱਧਰ ਵੀ ਸੀਗੀ ਜੀ, ਇਹ ਜਿਵੇਂ ਹੁਣ ਕਹਿੰਦੇ ਸੀਗੇ ਵੀ ਮੈਂ ਯੂਨੀਅਨ 'ਚ ਜਾਂਦਾ ਕਰਦਾ ਸੀਗਾ ਜੀ, ਇਹ ਰੋਕਦੇ ਸੀਗੇ ਜੀ, ਅਤੇ ਇਹਨਾਂ ਨੇ ਰਲ ਕੇ ਕਰਿਆ ਜੀ ਕਤਲ।
ਹੂੰ। ਕਿ ਯੂਨੀਅਨ 'ਚ ਜਾਣਾ ਕੋਈ ਮਾੜੀ ਗੱਲ ਆ?
ਨਹੀਂ, ਸਹੀ ਹੈ ਜੀ, ਜਾਣਾ ਤਾਂ ਚਾਹੀਦਾ ਜੀ।
ਜਾਂਦਾ ਸੀ। ਜੇ ਤਾਂ ਆਪਾਂ ਆਖੀਏ ਵੀ ਉਹ ਕਿਤੇ ਗਲਤ ਸੰਗਤ 'ਚ ਪੈ ਗਿਆ, ਜੂਏ ਵਾਲੀ ਸੰਗਤ 'ਚ ਪੈ ਗਿਆ, ਜਾਂ ਉਹ ਸ਼ਰਾਬੀਆਂ 'ਚ ਪੈ ਗਿਆ, ਜਾਂ ਉਹ ਨਸ਼ੇ ਵਾਲੀ ਸੰਗਤ 'ਚ ਪੈ ਗਿਆ, ਫਿਰ ਤਾਂ ਆਪਾਂ ਕਹੀਏ ਭਾਈ ਉਹ ਨਸ਼ਾ ਖਾਂਦੇ ਆ, ਤੂੰ ਉੱਥੇ ਨਾ ਜਾਇਆ ਕਰ, ਜਾਂ ਜੂਏ ਬਾਜ਼ ਆ ਉੱਥੇ ਨਾ ਜਾਇਆ ਕਰ।
ਹਾਂਜੀ।
ਕਿਸਾਨ ਤੇ ਇੱਕ ਮੁੱਦੇ ਚੱਕਦੇ ਆ, ਕਿਸਾਨਾਂ ਨਾਲ ਜਾਣਾ ਕੋਈ ਮਾੜੀ ਗੱਲ ਤਾਂ ਨਹੀਂ ਸੀ?
ਨਹੀਂ ਜੀ, ਮਾੜੀ ਗੱਲ ਤਾਂ ਨਹੀਂ ਸੀਗੀ ਜੀ, ਇਹ ਰੋਕਦੇ ਸੀਗੇ ਜੀ ਅਤੇ ਉਹ ਜਾਂਦਾ ਸੀਗਾ ਜੀ।
ਹੂੰ। ਜੀ।
ਹਾਂਜੀ।
ਮਤਲਬ ਉਹਨਾਂ ਤੋਂ ਰੋਕਿਆ ਵੀ ਰੁਕਦਾ ਨਹੀਂ ਸੀਗਾ ਉਹ।
ਹੂੰ।
ਉਹ ਕਿਸਾਨ ਯੂਨੀਅਨ ਤੇ ਦੇਖੋ, ਉਹ ਕਹਿੰਦਾ ਸੀ ਵੀ ਜੇ ਕਿਸੇ ਦਾ ਭਲਾ ਹੁੰਦਾ, ਜੇ ਮੇਰੇ ਜਾਣ ਨਾਲ ਕਿਸੇ ਦਾ ਭਲਾ ਹੁੰਦਾ ਤਾਂ ਵੀ ਇਸ ਤੋਂ ਉੱਪਰ ਕੀ ਹੈ।
ਹੂੰ। ਹੂੰ।
ਉਹ ਕਹਿੰਦਾ ਸੀ ਵੀ ਮੈਂ ਜਾਊਂਗਾ, ਜੇ ਮੈਂ ਕਿਸੇ ਤੁਹਾਡਾ ਘਰ ਦਾ ਜਾਂ ਪਰਿਵਾਰ ਦਾ ਕੁਛ ਖਰਾਬ ਕਰਦਾ ਤੁਸੀਂ ਮੈਨੂੰ ਤਾਂ ਕਹੋ।
ਹੂੰ। ਹੂੰ। ਜਿਵੇਂ ਇਹ ਦੱਸ ਰਿਹਾ ਮੁੰਡਾ ਵੀ ਉਹ ਮੁੰਡਾ ਕਿਸੇ ਨੂੰ ਬੁਲਾਉਂਦਾ ਨਹੀਂ ਸੀ, ਜਿਵੇਂ ਤੁਹਾਨੂੰ ਵੀ ਨਹੀਂ ਬੁਲਾਉਂਦਾ ਸੀ, ਤੁਸੀਂ ਨਾਲ ਸਕੇ ਚਾਚੇ ਦੇ ਪੁੱਤ ਹੋ, ਜਾਣੀ ਕਿ ਇਹ ਕਹਿੰਦਾ ਵੀ ਸਾਡੀ ਇਹ ਮਾਮੇ ਦੇ ਪੁੱਤ ਆ ਉਹਨਾਂ ਦੇ, ਜਾਣੀ ਕਿ ਦੱਸ ਰਿਹਾ ਵੀ ਸਾਡੀ ਭੂਆ ਸੀ, ਜਾਣੀ ਕਿ ਇਹ ਆਉਂਦਾ ਸੀ, ਇਹ ਕਹਿੰਦਾ ਸਾਨੂੰ ਵੀ ਨਹੀਂ ਬੁਲਾਉਂਦਾ ਸੀ, ਜਾਣੀ ਕਿ ਕੁਛ ਜਿਵੇਂ ਵੱਖਰਾ ਵੱਖਰਾ ਜਿਹਾ ਲੱਗਦਾ ਵੀ ਮੈਂ ਕਿਸੇ ਨਾਲ ਨਹੀਂ ਬੋਲਣਾ, ਕਿਸੇ ਨਾਲ ਚੱਲਣਾ, ਅੱਡ ਜੇ ਰਹਿਣਾ ਪਸੰਦ ਕਰਦਾ ਸੀ ਉਹ।
ਹਾਂ ਹਾਂ। ਹੁਣ ਦੇਖੋ ਤੁਸੀਂ ਸਾਰਾ ਦਿਨ ਕੋਈ ਉਹਨੂੰ ਧੁੱਪ ਛਾਂ ਦੀ ਨਹੀਂ, ਜਿਵੇਂ ਆਪਾਂ ਕਹਿ ਦਈਏ ਧੁੱਪ ਛਾਂ ਦੀ ਵੀ ਨਹੀਂ ਸੀ, ਐ ਨਹੀਂ ਪਤਾ ਇੱਥੇ ਜਾ ਕੇ ਧੁੱਪੇ ਬੈਠਾ ਰਹੇ ਘੰਟਾ ਘੰਟਾ ਕੰਨ ਨਾਲ ਫੋਨ ਲਾ ਕੇ ਜਾਂ ਕੁਛ, ਨਾ ਕਿਸੇ ਨੂੰ ਐਂ ਜਿਵੇਂ ਆਪਾਂ ਕਹਿ ਦਈਏ ਕੋਈ ਆ ਗਿਆ ਉਹਨੂੰ ਹੱਸ ਕੇ ਬੁਲਾਇਆ ਜਾਂ ਉਹਨੂੰ ਕੁਛ, ਨਾ ਇਹੋ ਜਿਹਾ ਕੋਈ ਉਹਨਾਂ ਨਾਲ ਗੱਲ ਨਹੀਂ।
ਹੂੰ। ਹੂੰ। ਹੂੰ।
ਸਾਡੇ ਕੋਲ ਦੀ ਚੁੱਪ ਕਰਕੇ ਲੰਘ ਜਾਂਦਾ ਸੀ, ਕਦੇ ਐਂ ਬੁਲਾ ਕੇ ਨਹੀਂ ਸੀ ਲੰਘਿਆ।
ਇਹ ਜਿਹੜਾ ਇਹ ਕਤਲ ਹੋਇਆ, ਕੀ ਲੱਗਦਾ ਇਹ ਇੱਕ ਬੰਦੇ ਦਾ ਹੋ ਸਕਦਾ, ਇਹਦੇ ਪਿੱਛੇ ਕਿਸੇ ਹੋਰ ਦਾ ਵੀ ਹੱਥ ਹੋ ਸਕਦਾ?
ਦੇਖੋ ਇਹਨੇ ਮਾਂ ਪੁੱਤਾਂ ਦਾ ਤਾਂ ਕਲੀਅਰ ਹੈਗਾ ਹੀ ਹੈਗਾ, ਇਹਨਾਂ ਦਾ ਮਾਂ ਪੁੱਤਾਂ ਦਾ ਤਾਂ ਕਲੀਅਰ ਹੈ ਵੀ ਇਹਨਾਂ ਦੀ ਦੋਨਾਂ ਦੀ ਮਿਲੀ ਭੁਗਤ ਆ, ਠੀਕ ਹੈ।
ਜੀ।
ਹੋ ਸਕਦਾ ਵੀ ਕਿਸੇ ਤੀਜੇ ਬੰਦੇ ਦਾ ਵੀ ਇਹਦੇ ਵਿੱਚ ਹੱਥ ਹੋਵੇ।
ਜੀ। ਕਿਵੇਂ ਛੋਟੂ?
ਮੈਂ ਇਹ ਆਪਣੇ ਪਰਿਵਾਰ ਲਈ ਹਰੇਕ ਵਾਰ ਨੂੰ ਕੋਈ ਨਾ ਕੋਈ ਨਵੀਂ ਚੀਜ਼, ਆਏਂ ਨਹੀਂ ਪਰਿਵਾਰ ਦਾ ਸਾਰੇ ਹੱਕ ਪੂਰੇ ਕਰਦੇ ਸੀ, ਆਪਦੇ ਪਰਿਵਾਰ ਲਈ ਹਰੇਕ ਚੀਜ਼ ਲਿਆ ਕੇ ਦਿੰਦੇ ਸੀ, ਆਏਂ ਨਹੀਂ ਆਪਦੇ ਪਰਿਵਾਰ ਕੰਨੀ ਉੱਠ ਖੜ੍ਹੇ ਸੀ। ਹਰੇਕ ਚੀਜ਼ ਹਰੇਕ ਆਏ ਸਾਲ ਹਰੇਕ ਕੁਛ, ਜਿਵੇਂ ਹੁਣੀ 2-3 ਦਿਨ ਪਹਿਲਾਂ ਫਰਿੱਜ ਵੀ ਲਿਆ ਕੇ ਦਿੱਤੀ ਆਪਦੇ ਪਰਿਵਾਰ ਨੂੰ, ਵੱਡੀ ਫਰਿੱਜ ਲਿਆ ਕੇ ਦਿੱਤੀ ਹੈ ਨਾ, ਆਪਦੇ ਪਰਿਵਾਰ ਦੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ।
ਹੂੰ।
ਐਂ ਨਹੀਂ ਸੀ ਯਾਰ ਪਰਿਵਾਰ ਕੰਨੀ ਮੁੱਖ ਮੋੜੀ ਬੈਠੇ ਸੀ, ਸਾਰੀ ਜ਼ਰੂਰਤਾਂ ਪੂਰੀ ਯਾਰ, ਜੋ ਵੀ ਪਰਿਵਾਰ ਜਿਸ ਜਿਸ ਚੀਜ਼ ਦੀ ਵੀ ਲੋੜ ਹੁੰਦੀ ਸੀ ਮੂਹਰੇ ਹੋ ਕੇ ਪੂਰੇ ਕਰਦੇ ਸੀ।
ਵੀ ਘਰੇ ਜਿਹੜੀ ਚੀਜ਼ ਦੀ ਮੰਗ ਕਰਦੇ ਸੀ, ਤੁਹਾਡਾ ਕੀ ਲੱਗਦਾ ਸੀ?
ਹਾਂ, ਮੇਰਾ ਤਾਈ ਲੱਗਦੇ ਸੀ।
ਤਾਇਆ ਸੀ।
ਹਾਂਜੀ, ਅਸੀਂ ਮਹਾਰਾਜ ਸਾਡੇ ਸਕੇ ਆ ਜੀ, ਅਸੀਂ ਮਹਾਰਾਜ ਰਹਿੰਦੇ ਹਾਂ, ਇਹ ਇੱਥੇ ਰਹਿੰਦੇ ਆ।
ਸਕੇ ਜੀ। ਜੋ ਘਰ ਦੇ ਵਿੱਚ ਜਿਵੇਂ ਤੇਰੀ ਤਾਈ ਆ ਹਨਾ, ਜਾਂ ਤੇਰੇ ਤਾਈ ਦਾ ਲੜਕਾ ਸੀ ਜਿਨ੍ਹਾਂ ਨੇ ਮੁੰਡਾ ਮਾਰਿਆ, ਜਾਣੀ ਕਿ ਜੇ ਉਹ ਕਿਸੇ ਵੀ ਚੀਜ਼ ਦੀ ਮੰਗ ਕਰਦੇ ਸੀ, ਤੇਰਾ ਤਾਇਆ ਜਾਣੀ ਕਿ ਲਿਆ ਕੇ ਦਿੰਦਾ ਸੀ?
ਹਾਂਜੀ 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 ਹਾਂਜੀ। ਜਵਾਬ ਤਾਂ ਉਹਨਾਂ ਨੇ ਇੱਕ ਦਿਨ ਵੀ ਨਹੀਂ ਦਿੱਤਾ ਸੀ ਉਹਨੇ, ਬਸ ਉਹਦੀ ਇੰਨੀ ਆਦਤ ਸੀ, ਉਹਦੀ ਹਾਸੀ ਖੇਡਣ ਦੀ ਮਖੌਲ ਸੀ, ਸਾਨੂੰ ਵੀ ਬੋਲਦਾ ਸੀ, ਹਾਸੀ ਖੇਡੀ 'ਚ ਬੋਲਦਾ ਸੀ। ਕਿਸੇ ਬੰਦੇ ਨੂੰ ਉਹਨੇ ਤੂੰ ਤੂੰ ਮੈਂ ਮੈਂ ਕਦੇ ਵੀ ਮਾੜਾ ਸ਼ਬਦ ਨਹੀਂ ਬੋਲੇ ਸੀ।
ਜਿਹੜਾ ਤਾਇਆ ਹੁੰਦਾ, ਚਾਚਾ ਹੁੰਦਾ, ਉਹ ਇੱਕ ਬਾਪ ਦੇ ਸਮਾਨ ਹੁੰਦਾ, ਵੀ ਬਾਪ ਹੁੰਦਾ।
ਹਾਂ, ਬਾਪ ਅਸੀਂ ਸਮਝਦੇ, ਮੈਂ ਜਿੰਨਾ ਤਾਂ ਆਉਂਦਾ ਰਹਿੰਦਾ ਜੀ ਇੱਥੇ, ਮੈਂ ਸਿਰਫ ਤਾਈ ਨੂੰ ਮਿਲਿਆ, ਕਦੇ ਵੀ ਮੈਂ ਤਾਈ ਨੂੰ ਨਹੀਂ ਮਿਲਿਆ ਕਦੇ ਵੀ। ਉਹਦੇ ਪੁੱਤ ਮੈਂ ਅੱਜ ਤੱਕ ਤੁਸੀਂ ਯਕੀਨ ਨਹੀਂ ਕਰਨਾ ਮੈਂ ਦੇਖਿਆ ਨਹੀਂ।
ਕਾਰਨ ਕਿਉਂ ਨਹੀਂ ਤਾਈ ਕੋਲੇ ਆਉਂਦੇ ਸੀ? ਤਾਈ ਕੋਲੇ ਕਿਉਂ ਨਹੀਂ ਆਉਂਦੇ ਸੀ?
ਦੇਖਦੇ ਨਹੀਂ ਸੀ, ਬਾਹਰ 24 ਘੰਟੇ ਬੰਦ।
ਬਾਹਰ ਬੰਦ ਹੀ ਰਹਿੰਦਾ ਸੀ
ਬਸ ਸਵੇਰੇ ਉਹਨਾਂ ਨੇ ਉੱਠਣਾ ਹੈ ਨਾ, ਨਹਾਉਣਾ ਧੋਣਾ ਅਤੇ ਨਾਲ ਦੀ ਨਾਲ ਵਗ ਜਾਣਾ ਕਿਸਾਨ ਵਾਲੇ ਕੰਮਾਂ 'ਚ, ਆਪਦੇ ਸੰਨੀ ਟਾਈਮ ਘਰੇ ਆ ਜਾਣਾ ਅਤੇ ਹੱਥ ਨੇ ਦੁੱਧ ਪਾ ਕੇ ਆਉਣਾ। ਆਪਦੇ ਪਰਿਵਾਰ ਲਈ ਜੋ ਵੀ ਹੁੰਦਾ ਸੀ ਵੱਧ ਤੋਂ ਵੱਧ ਉਹ ਹਰੇਕ ਕੰਮ ਆਪ ਕਰਦੇ ਸੀ ਉਹ। ਅਸੀਂ ਕਦੇ ਵੀ, ਮੈਂ ਕਦੇ ਵੀ ਤਾਈ ਨੂੰ ਬੁਲਾ ਕੇ ਨਹੀਂ ਦੇਖਿਆ ਹੈ ਨਾ, ਕਦੇ ਤਾਈ ਨੂੰ ਆਪਾਂ ਨੂੰ ਕਿਹਾ ਆ ਜਾ ਪੁੱਤ ਬਹਿ ਜਾ, ਕਦੇ ਵੀ ਆਪਾਂ ਇਹ ਗੱਲਾਂ ਨਹੀਂ ਹੋਈਆਂ ਕਦੇ। ਮੈਂ ਤਾਂ ਉਹਦਾ ਮੁੰਡਾ ਜੀ ਅੱਜ ਤੱਕ ਦੇਖਿਆ ਹੀ ਨਹੀਂ ਜੀ, ਤੁਹਾਨੂੰ ਸੱਚ ਦੱਸਾਂ।
ਜੀ। ਜਾਣੀ ਕਿ ਕੰਮਕਾਰ ਤੇਰਾ ਤਾਇਆ ਜਾਣੀ ਕਿ ਬਹੁਤ ਕਰਦਾ ਸੀ।
ਸਾਰਾ ਸਾਰਾ ਜਿਵੇਂ 2-3 ਦਿਨ ਹੋ ਗਏ, ਡੈਰੀ 'ਚ ਦੁੱਧ ਵੀ ਉਹ ਆਪ ਪਾ ਕੇ ਆਉਂਦੇ ਸੀ। ਹੁਣ ਉਹਨਾਂ ਮੁੰਡੇ ਨੇ ਖਹਿੜਾ ਛੱਡਿਆ ਵਾ ਸੀ। ਮੈਂ ਇਹ ਜੇ ਕੀ ਪਤਾ ਜੀ ਰਾਤ ਨੂੰ ਦਾਰੂ ਪੀਤੀ ਕੀ ਕੀ ਤੂੰ ਤੂੰ ਮੈਂ ਮੈਂ ਕੀ ਹੋਈ ਆ ਜੀ, ਇਹ ਤਾਂ ਰੱਬ ਜਾਣਦਾ ਜੀ, ਜਾਂ ਉਹ ਦੋਨੇ ਜਾਣਦੇ ਜੋ ਘਰੇ ਸੀ।
ਅੱਜ ਜਿਵੇਂ ਕਿ ਹੁਣ ਮਤਲਬ ਮੈਂ ਪਹਿਲਾਂ ਵੀ ਗੱਲ ਕਰਕੇ, ਇੱਕ ਤਾਇਆ ਜਿਹੜਾ ਚਾਚਾ ਹੁੰਦਾ ਬਾਪ ਦੇ ਸਮਾਨ ਹੁੰਦਾ, ਉਹਦਾ ਹੁਣ ਕਤਲ ਹੋ ਗਿਆ, ਤੁਹਾਨੂੰ ਕਿੰਨਾ ਕੁ ਦੁੱਖ ਹੋ ਰਿਹਾ?
ਤੇ ਆਪਦੇ ਪਿਓ ਵਰਗਾ ਜੀ ਤਾਇਆ ਤੁਰ ਗਿਆ ਜੀ। ਹਰੇਕ ਵਾਰ ਆਉਣਾ ਉਹਨਾਂ ਨੇ ਹੱਸ ਕੇ ਬੁਲਾਉਣਾ ਤੇ ਪੁੱਤ ਕੋਈ ਚੀਜ਼ ਆਈ ਯਾਰ ਲਿਆਉਣਾ, ਮਗਰ ਬਿਠਾਉਣਾ ਕਿ ਚੱਲ ਪੁੱਤ ਕੁਛ ਖਾਣ ਨੂੰ ਲਿਆਉਣਾ, ਜੋ ਵੀ ਹਰੇਕ ਚੀਜ਼, ਹਰੇਕ ਆਪਦੀ ਪਰਿਵਾਰ ਦੀ ਕਮੀ ਪੂਰੀ ਕਰਦੇ ਸੀ, ਪਰ ਬਾਹਰਲਿਆਂ ਦੀ ਕਮੀ ਪੂਰੀ ਵੀ ਕਰਦੇ ਸੀ।
ਤੁਹਾਨੂੰ ਵੀ ਬੁਲਾਉਂਦੇ ਸੀ।
ਹਾਂ, ਸਾਨੂੰ ਵੀ ਭੂਆ ਹੋਰੀਂ ਆ ਜਾਂਦੀਆਂ, ਹੱਸ ਹੱਸ ਬੁਲਾਉਂਦੇ, ਬਾਹਲੇ ਇੰਨੀ ਹਾਸੀ ਖੇਡਣ ਦਾ ਮਖੌਲ ਸੀ। ਬਸ ਵਿਆਹ ਵੇਲੇ ਸੀ, ਜਿਵੇਂ ਮੇਰੇ ਚਾਚੇ ਦਾ ਵਿਆਹ ਹੋਇਆ ਸੀ, ਆਹ ਚਾਚੇ ਦਾ, ਉਹਨਾਂ ਨੇ ਇੰਨੀ ਹਾਸੀ ਮਖੌਲਾ, ਸਬਜ਼ੀ ਚੀਰਦੇ ਹੋਏ ਸੀ ਬੈਠੇ ਹੋਈਏ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਸੁਣਾਉਣੀਆਂ ਉਹਨੇ, ਕਦੇ ਵੀ ਉਹਨਾਂ ਦੇ ਮਨ 'ਚ ਪਾਪ ਨਹੀਂ ਸੀ।
ਇਹ ਮੁੰਡਾ ਤੁਹਾਥੋਂ ਕਿੰਨਾ ਕੁ ਵੱਡਾ ਸੀ?
ਇਹ ਮੁੰਡਾ 27 ਸਾਲ ਦਾ ਸੀ, ਮੈਂ ਹਜੇ 18 ਸਾਲ ਦਾ ਜੀ। ਹਾਂ, ਮੈਂ 10 ਸਾਲਾਂ ਵਿੱਚ ਮੈਂ 18 ਸਾਲ ਦਾ ਹੋਇਆ ਜੀ, ਮੈਂ ਅੱਜ ਤੱਕ ਮੁੰਡੇ ਦਾ ਮੂੰਹ ਨਹੀਂ ਦੇਖਿਆ।
18, ਜਾਣੀ ਕਿ 10 ਸਾਲ ਦੀ, 18 ਸਾਲ ਦਾ।
ਹਾਂ,
ਜਿਵੇਂ ਤਾਈ ਚਾਚੇ ਦੇ ਮੁੰਡੇ ਤਾਂ ਆਪਸ ਵਿੱਚ ਬਹੁਤ ਮਿਲਦੇ ਗਿਲਦੇ ਰਹਿੰਦੇ ਆ ਇੱਕ ਦੂਜੇ ਨੂੰ, ਤੁਸੀਂ ਮਿਲੇ ਨਹੀਂ ਸੀ ਜਮਾਂ ਹੀ?
ਆਪਾਂ ਮੂੰਹ ਨਹੀਂ ਦੇਖਿਆ ਨਾ, ਇੱਕ ਵਾਰ ਵੀ ਨਹੀਂ ਮੈਂ ਦੇਖਿਆ ਸੀ। ਤੁਹਾਨੂੰ ਮੈਂ ਅੱਜ ਤੁਹਾਨੂੰ ਸੱਚ ਦੱਸਾਂ, ਕੱਲ੍ਹ ਮੈਂ ਤਾਈ ਵੀ ਇੰਨੇ ਟਾਈਮ ਬਾਅਦ ਆਇਆ ਸੀ ਨਾ ਜੀ, ਤਾਈ ਵੀ ਕੱਲ੍ਹ ਮੈਂ ਦੇਖੀ, ਮੈਂ ਦੇਖੋ ਜੀ ਇੱਕ ਹੰਝੂ ਵੀ ਨਹੀਂ ਸਿੱਟਿਆ ਉਹਨਾਂ ਨੇ ਅੱਖ 'ਚੋਂ।
ਤਾਈ ਨੇ?
ਹਾਂ
ਤਾਈ ਦੀ ਹੁਣ ਜਾਣੀ ਕਿ ਗ੍ਰਿਫਤਾਰੀ ਹੋ ਗਈ?
ਹਾਂਜੀ, ਉਹ ਰਾਤ ਹੀ ਸਾਰੀ ਉਹਨਾਂ ਨੇ ਬਿਆਨ ਦਿੱਤਾ ਹੈ ਨਾ, ਤਾਏ ਵਰਗਿਆਂ ਨੇ, ਉਹ ਨਾਲ ਹੀ ਲੈ ਗਿਆ ਉਹਨਾਂ ਨੂੰ।
ਜਦੋਂ ਉਹਨੇ ਪੁੱਛਿਆ ਹੁਣ ਪੁਲਿਸ ਵਾਲਿਆਂ ਨੇ, ਤੁਹਾਨੂੰ ਪਤਾ ਲੱਗਿਆ ਵੀ ਤਾਈ ਨੇ ਦੱਸਿਆ ਨਹੀਂ ਵੀ ਕਿਉਂ ਮਾਰਿਆ? ਪੁੱਛਿਆ ਤੁਸੀਂ?
ਤਾਈ ਕਹਿੰਦੀ ਮੈਨੂੰ ਨਹੀਂ ਪਤਾ, ਬਸ ਕਹੀ ਚੱਕ ਕੇ ਆ ਗਿਆ, ਮੈਨੂੰ ਨਹੀਂ ਪਤਾ। ਤੁਸੀਂ ਐਂ ਗੱਲ, ਆਪਣੇ ਘਰ 'ਚ ਕੋਈ ਆਪਣੇ ਘਰ ਪਰਿਵਾਰ ਆ, ਕੋਈ ਆਪਣੇ ਪਰਿਵਾਰ ਦਾ ਵੱਡਾ ਮੈਂਬਰ ਸੋਟੀ ਚਾਕਦਾ, ਆਪਣੀ ਬੁੜੀਆਂ ਰੌਲਾ ਪਾਉਂਦੀਆਂ, ਬਚਾਉਣ ਦੀ ਕੋਸ਼ਿਸ਼ ਕਰਨੀ, ਇੱਕ ਘਰ ਮੂਹਰੇ ਤਾਂ ਹੁੰਦੀਆਂ, ਸਾਰਾ ਕਤਲ ਕੋਤਲ ਹੋਣ ਤੋਂ ਬਾਅਦ ਇੱਕ ਇੰਚ ਵੀ ਰੌਲੇ ਦਾ ਨਹੀਂ ਆਇਆ। ਅੱਧੇ ਘੰਟੇ ਬਾਅਦ ਜੇ ਖੂਨ ਤੁਹਾਡੇ ਸਾਹਮਣੇ ਜਮਾ ਸੁੱਕ ਗਿਆ ਸੀ ਨਾ ਜੀ, ਪਿਆ ਸੀ ਕਹੀ ਕੋਈ ਧੋ ਕੇ ਰੱਖ ਕੇ ਮੁੰਡਾ ਭਜਾ ਕੇ ਫੇਰ ਇੱਧਰ ਦੱਸਣ ਆਏ। ਇਹਨੇ ਨਾਲ ਦੀ ਨਾਲ ਰਾਤ ਨੂੰ ਸਾਨੂੰ ਫੋਨ ਲਾਇਆ, 9 ਵਜੇ ਅਸੀਂ ਆਏ ਹਾਂ। ਹਾਂ, ਸਾਡੇ ਅੰਦਰ ਪੁਲਿਸ ਆਏ ਵੇ, ਕਮਰੇ 'ਚ ਸਾਰੇ ਆਏ ਬੈਠੇ, ਬਸ ਐਂ ਗੱਲਾਂ ਤੇ ਰੋਟੀ ਨਹੀਂ ਖਾਧੀ। ਮੈਂ ਰੋਟੀ ਤੁਹਾਡੇ ਸਾਹਮਣੇ ਆ ਪਈ ਅੰਦਰ ਜੀ, ਤੁਹਾਡੇ ਸਾਹਮਣੇ ਹੀ ਆ। ਹਾਂ, ਤਾਂ ਤਾਈ ਕਹਿੰਦੀ ਰੋਟੀ ਚਲਾ ਕੇ ਮਾਰੀ, ਪਰ ਰੋਟੀ ਤੇ ਕੋਈ ਥੱਲੇ ਨਿਸ਼ਾਨ ਹੈ ਨਹੀਂ ਸੀ। ਤੁਹਾਨੂੰ ਪਤਾ ਸੀ ਇਹ ਸਟਾਫ ਸਾਰੀ ਗੱਲ ਪੁੱਛਦੇ ਆ, ਉਹ ਤਾਂ ਰੋਟੀ ਤੇ ਨਿਸ਼ਾਨ ਤਾਂ ਹੈ ਨਹੀਂ ਕੋਈ। ਉਹ ਫਿਰ ਕਹਿੰਦੀ ਮੈਂ ਸਾਫ਼ ਕਰਤੇ। ਟਾਈਮ ਪੀਸ ਭੰਨਿਆ ਵਾ, ਖੂਨ ਦੀਆਂ ਧਾਰਾਂ ਜੀ ਗੇਟ ਦੇ ਤਹਾਂ ਤੱਕ ਨੇ। ਜਿਵੇਂ ਸਮਝ ਇਹ ਇੱਕ ਪ੍ਰਕਾਰ ਦਾ ਸੋਚ ਕੇ ਹੀ ਮਾਰਿਆ ਜੀ। ਐਂ ਜੇ ਬੰਦਾ ਆਪਣਾ ਪਹਿਲਾ ਵਾਰ ਕਰਦਾ, ਰੌਲਾ ਪਾ ਕੇ ਗਵਾਂਢੀ ਸੱਦ ਸਕਦੇ, ਆਪਦੀ ਮੰਮੀ ਮੂਹਰੇ ਤਾਂ ਹੋ ਸਕਦੀ ਆ।
ਜਾਣੀ ਕਿ ਸੁੱਤਾ ਪਿਆ ਸੀ?
ਹਾਂ, ਸੁੱਤਾ ਆਪਦੀ ਬਾਹੀ ਨਾਲ ਸਿਰ ਲੈ ਪਿਆ ਸੀ। ਸੁੱਤਾ ਹੁੰਦਾ ਤਾਂ ਮਰਿਆ ਬਰਾਬਰ, ਤੁਹਾਨੂੰ ਆਪ ਪਤਾ ਜੀ ਕੌਣ ਸਾਥ ਦਿੰਦਾ। ਇੰਨੀ ਗੱਲ ਸੀ, ਇਹ ਬਹੁਤ ਮਾੜੀ ਗੱਲ ਹੈ ਜੀ ਇਹ। ਆਪਦਾ ਉਹਨੇ ਤਾਂ ਆਪਦਾ ਪਿਓ ਮਾਰਿਆ ਮਾਰਿਆ, ਇਹਨੇ ਆਪਦਾ ਤਾਏ ਬਾਰੇ ਇੱਕ ਵਾਰ ਨਹੀਂ ਸੋਚਿਆ ਕਿ ਮੈਨੂੰ ਇਹਨਾਂ ਨੇ ਵਿਆਹ ਕੇ ਲਿਆਂਦਾ। ਐਂ ਉਹਨੇ ਮੁੰਡੇ ਨੇ ਸੋਚਿਆ ਮੈਨੂੰ ਮੋਢਿਆਂ ਤੇ ਖੜਾਇਆ, ਜਾਂ ਐ ਹੋਵੇ ਜਾਂ ਤਾਂ ਉਹ ਬਾਹਰ ਨਸ਼ੇ ਪੱਤੇ ਕਰਦਾ ਸੀ ਜੀ, ਕੁਛ ਗਲਤ ਕੰਮਾਂ 'ਚ ਸੀ, ਜਾਂ ਬਾਹਰ ਪੈਸੇ ਲਟਾਉਂਦਾ ਸੀ। ਘਰ ਦੀ ਹਰੇਕ ਚੀਜ਼ ਪੂਰੀ, ਤੁਸੀਂ ਕੱਲੀ ਕੱਲੀ ਚੀਜ਼ ਤੁਸੀਂ ਘਰ ਦੇਖ ਹੀ ਲਿਆ, ਕੋਈ ਘਰ 'ਚ ਕਮੀ ਹੈਗੀ ਆ? ਏਸੀ ਆ, ਫਰਿੱਜ ਹੁਣ 3 ਦਿਨ ਪਹਿਲਾਂ ਲੈ ਕੇ ਆਏ ਤੇ ਸਾਉਣ ਚੜ ਗਿਆ, ਸਾਲ ਨਵਾਂ ਆ ਗਿਆ ਤੇ ਇਹ ਏਸੀ ਲੈ ਕੇ ਦੇ। ਸਭ ਕੁਛ ਉਹਨਾਂ ਨੇ ਆਪਦੇ ਮਨ ਦੀ ਜੋ ਵੀ ਘਰ 'ਚ ਪੈਸੇ ਟੱਕੇ ਦੀ ਲੋੜ ਹੁੰਦੀ, ਹਰੇਕ ਚੀਜ਼ ਪੂਰੀ ਕਰਦੇ। ਬਸ ਇੰਨੀ ਗੱਲ ਹੈ ਜੀ, ਇਹ ਆਪਾਂ ਜੋ ਸੋਚਦੇ ਆ, ਇਹ ਕਲਯੁੱਗ ਆ ਗਿਆ ਜੀ ਬਸ।
ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦਾ ਕਤਲ ਹੋਇਆ ਜੀ?
ਅਸੀਂ ਤਾਂ ਪਿੰਡ ਇੱਥੋਂ ਪਿੰਡ ਚੋਂ ਹੀ ਹਾਂ ਜੀ। ਹਾਂਜੀ।
ਪਿੰਡ ਚੋਂ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਜਿਹੜੇ ਬਹੁਤ ਮੰਦਭਾਗੀ ਗੱਲ ਆ ਜਿਹੜੀ ਕਤਲ ਹੋਇਆ?
ਐਦੋਂ ਹੋਰ ਮਾੜੀ ਕੀ ਹੋਊਗੀ ਜੀ?
ਜੀ।
ਵਧੀਆ ਬੰਦਾ ਸੀ, ਕੋਈ ਗਲਤ ਕੰਮ ਨਹੀਂ ਕਰਦਾ ਸੀ, ਠੀਕ ਹੈ ਨਾ? ਪਤਾ ਹੀ ਨਹੀਂ ਵੀ ਕੀ ਬਸਦਾ ਰਾਤ ਤੁਹਾਡੇ ਸਾਹਮਣੇ ਜਿੰਦਾ ਲਾ ਕੇ ਕਰਨ।
ਇੱਕ ਤੁਸੀਂ ਵੀ ਕਿਸਾਨ ਜਾਣੀ ਕਿ ਆਗੂ ਹੋ, ਉਹ ਕਹਿੰਦੇ ਜਾਣੀ ਕਿ ਕਿਸਾਨ ਜਥੇਬੰਦੀ ਜਾਂਦਾ ਸੀ ਤੇ ਜਿਹੜਾ ਉਹਦਾ ਬੇਟਾ ਰੋਕਦਾ ਸੀ।
ਨਾ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਜਾਂਦਾ ਤਾਂ ਫਿਰ ਅਸੀਂ ਵੀ ਨਾਲ ਹੁੰਦੇ ਸੀ। ਮੇਰਾ ਚੂਲਾ ਪਿਆ ਵਿਆ, ਮੈਂ ਨਹੀਂ ਜਾਂਦਾ ਸੀ, ਮੈਨੂੰ ਆਖਦਾ ਵੀ ਯਾਰ ਮੈਂ ਆਖਿਆ ਚੱਲ ਜਾਵੜਾ ਤੂੰ, ਇਹ ਤਾਂ ਕੋਈ ਗੱਲ ਨਹੀਂ ਸੀ ਇਹੋ ਜਿਹੀ ਹੈ।
ਜੀ, ਚਲੋ ਹੋਰ ਵੀ ਗੱਲਬਾਤ ਕਰਦੇ ਆਂ ਇੱਧਰ। ਬਾਈ ਜੀ, ਇਹ ਤੁਸੀਂ ਮਾਮਾ ਜੀ ਉਹਨਾਂ ਦੀ? ਜੀ।
ਹਾਂਜੀ, ਬੰਦਾ ਵਧੀਆ ਜੀ। ਹਾਂ, ਕੀ ਇਹਦਾ ਇੱਥੋਂ ਰਹੀ ਗੱਲ ਹੋਣੀ।
ਚਲੋ ਉਹ ਗੱਲ ਨਹੀਂ ਹੁੰਦੀ, ਜਦੋਂ ਭਾਈ ਚਲਾ ਜਾਵੇ ਬਾਹਾਂ ਟੁੱਟ ਜਾਂਦੀਆਂ ਤੇ ਉਦੋਂ ਗੱਲਬਾਤ ਨਹੀਂ ਹੁੰਦੀ।
ਮੌਕੇ ਤੇ ਹੁੰਦੇ ਆ, ਕੋਈ ਹੋਰ ਨਹੀਂ ਹੁੰਦਾ ਜੀ। ਉਹ ਚੱਲਿਆ ਨਹੀਂ ਜਾਂਦਾ, ਠੀਕ ਹੈ, ਇੱਕ ਮਜਬੂਰੀ ਆ, ਚੱਲਿਆ ਨਹੀਂ ਜਾਂਦਾ, ਸਾਹਮਣੇ ਹੁੰਦਾ ਇਹ ਖਤਮ ਹੀ ਕਰਤਾ ਹੁੰਦਾ, ਇੰਨਾ ਟਾਈਮ ਲਾਉਂਦੇ ਨੇ। ਚਲੋ ਐ ਥਾਂ ਵੜਦਾ ਇਹ ਇੱਥੇ ਹੁੰਦੇ ਕਿਤੇ ਛੱਡ ਦਿੰਦੇ ਸੀ, ਇੰਨਾ ਨਾ ਕਰਨ ਦੇ।
ਇਹਨਾਂ ਦਾ ਕੋਈ ਆਪਦਾ ਕੋਈ ਮਾੜਾ ਮੋਟਾ ਘਰੇ ਰੋਲਾ ਰੋਟਾ ਹੋਊ, ਝਗੜਾ ਹੋਊ, ਉਹ ਯੂਨੀਅਨ 'ਚ ਜਾਂਦਾ ਸੀਗਾ ਤੇ ਉਹ ਮਨਾ ਰੋਕਦਾ ਰੁਕਦਾ ਹੋਊਗਾ ਵੀ ਨਾ ਜਾਇਆ ਕਰ। ਬਸ ਇਸੇ ਕਾਰਨ ਹੀ ਕੋਈ ਇਹਨਾਂ ਦਾ ਕੋਈ ਝਗੜਾ ਝੁਗੜਾ ਹੋਇਆ। ਇਹ ਤਾਂ ਇਹਦੇ ਚਾਚੇ ਦੇ ਮੁੰਡਿਆਂ ਨੂੰ ਤੇ ਇਹਨੇ ਚਾਚੇ ਨੂੰ ਪਤਾ ਹੀ ਨਹੀਂ ਲੱਗਿਆ।
ਉਹ ਤਾਂ ਬਾਅਦ ਚ ਜਦੋਂ, ਹਾਂ, 8:30 ਵਜੇ ਉਧਰ ਜਾ ਕੇ ਉਹਨੇ ਦੱਸਿਆ ਉਹਦੀ ਮਾਂ ਨੇ ਵੀ ਮੁੰਡਾ ਆਪਣਾ, ਉਹਦਾ ਕੁੱਕੀ ਦਾ ਨਾਂ ਸੀ ਮੁੰਡੇ ਦਾ, ਤੇ ਵੀ ਉਹਦੇ ਕਹੀ ਮਾਰ ਕੇ, ਸੱਟ ਮਾਰ ਕੇ ਤੇ ਭੱਜ ਗਿਆ। ਜਦੋਂ ਇਹਨਾਂ ਨੇ ਦੇਖਿਆ ਤੇ ਚਾਚੇ ਨੇ, ਤਾਏ ਨੇ, ਵੱਡੇ ਨੇ ਆ ਕੇ ਤੇ ਇਹ ਮੁੰਡਿਆਂ ਨੇ ਦੇਖਿਆ ਤੇ ਉਦੋਂ ਜਣੇ ਡੈਥ ਹੋਈ ਪਈ ਸੀ ਉਹਦੀ, ਬੁਰੇ ਹਾਲ ਨਾਲ ਉਹ ਕਰਿਆ ਪਿਆ ਸੀ। ਤੇ ਐ ਹੁਣ ਆਪਾਂ ਨੂੰ ਕੀ ਪਤਾ, ਅਸੀਂ ਤਾਂ ਹੁਣ ਪਿੰਡ ਚੋਂ ਐ, ਅਸੀਂ ਤਾਂ ਦੱਸਣ ਵੇਖਣ
ਇੱਕ ਦੱਸੋ, ਇਹ ਤੁਸੀਂ ਬਜ਼ੁਰਗ ਹੋ, ਸਾਥੋਂ ਬਹੁਤ ਵੱਡੇ ਹੋ, ਜਿਹੜਾ ਪਿਓ ਤੇ ਪੁੱਤ ਦਾ ਰਿਸ਼ਤਾ ਹੁੰਦਾ ਡੂੰਘਾ ਹੁੰਦਾ, ਜੇ ਹੁਣ ਵਿਸ਼ਵਾਸ ਕਿਹਤੇ ਕਰਾਂਗੇ ਆਪਾਂ?
ਹਾਂ, ਇਹ ਬਹੁਤ ਡੂੰਘਾ ਹੁੰਦਾ। ਵਿਸ਼ਵਾਸ ਹੈ। ਬਾਕੀ ਉਹ ਆਪਦਾ ਖੇਤੀ ਕਰਦੇ ਸੀਗੇ, ਖੇਤੀ ਕਰਦਾ ਸੀ, ਖੇਤੀ ਨਾਲ ਪ੍ਰਬੰਧ ਸੀ ਉਹਦਾ।
ਯਾਨੀ ਕਿ ਇਹ ਸੁਖੀ ਪਰਿਵਾਰ ਸੀ ਇੱਕ ਵਧੀਆ।
ਹਾਂ, ਸੁਖੀ ਸੀਗਾ ਤੇ ਕੋਈ ਪਿੰਡ 'ਚ ਵਧੀਆ ਲਿੰਕ ਸੀ, ਪਾਸੇ ਦੇ ਪਿੰਡਾਂ 'ਚ ਵੀ ਵਧੀਆ ਲਿੰਕ ਸੀ। ਕੋਈ ਐਂ ਨਹੀਂ ਸੀ ਗਲਤ ਉਹ ਕਰਦਾ ਸੀ ਮੈਂ ਕੋਈ ਜ਼ਮੀਨ ਜੱਤਾ ਵੇਚੀ ਜਾਂਦਾ ਜਾਂ ਕੋਈ ਉਹ ਕਰੀ ਜਾਂਦਾ ਵੀ ਆਪਦਾ ਘਰ ਖਰਾਬ ਕਰੀ ਜਾਂਦਾ। ਫਿਰ ਵੀ ਹੁੰਦਾ ਵੀ ਬੰਦੇ ਨੂੰ ਯਾਰ ਵੀ ਤਾਂ ਘਰ ਖਰਾਬ ਕਰੀ ਜਾਂਦਾ। ਕਿਸੇ ਗੱਲੋਂ ਵੀ ਨਹੀਂ ਸੀ ਉਹ ਬੰਦਾ ਯਾਰ, ਸਾਧ ਬੰਦਾ ਸੀ ਯਾਰ।
ਯਾਨੀ ਕਿ ਕਮਾਈ ਕਰਦਾ ਸੀ।
ਹਾਂ, ਕਮਾਈ ਆਪਦੀ ਸਹੀ ਢੰਗ ਨਾਲ ਕਰਦਾ ਸੀ। ਬਸ ਉਹ ਪ੍ਰਮਾਤਮਾ ਦੇ ਜਿਹਨੂੰ ਗੇੜ ਸੀਗਾ ਬਸ, ਕੀ ਪਤਾ ਉਹਦੇ ਕਰਮਾਂ 'ਚ ਕੀ ਉਹਦੇ ਬੁਰਾਈ ਉੱਠੀ।
ਤੁਹਾਡਾ ਕੀ ਲੱਗਦਾ ਸੀ? ਤੁਹਾਡਾ ਕੀ ਲੱਗਦਾ ਸੀ ਜਿਹਦਾ ਕਤਲ ਹੁੰਦਾ?
ਮੇਰਾ ਭਰਾ ਲੱਗਦਾ ਸੀ, ਉਹਦਾ ਘਰਾਂ ਚੋਂ, ਪਿੰਡ ਚੋਂ ਮੈਂ ਤਾਂ।
ਤਾਏ ਚਾਚਿਆਂ ਦੇ, ਜਿਵੇਂ ਆਪਾਂ ਪਿੰਡ 'ਚ, ਤੁਸੀਂ ਪਿੰਡ 'ਚ ਰਹਿੰਦੇ ਹੋ, ਜਾਣੀ ਕਿ ਉਹ ਖੇਤ ਦੇ ਵਿੱਚ ਰਹਿੰਦੇ ਆ।
ਹਾਂ, ਅਸੀਂ ਖੇਤ 'ਚ ਰਹਿੰਦੇ।
ਜਿਹੜਾ ਖੇਤ 'ਚ ਘਰ ਪਾਏ ਨੂੰ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਇਹਨਾਂ ਨੂੰ ਹੋ ਗਿਆ ਬਹੁਤ ਸਾਲ ਇੱਥੇ, ਬਹੁਤ ਸਾਲ ਹੋ ਗਏ ਇਹਨੂੰ ਘਰੇ ਇੱਥੇ ਪਾਇਆ ਨੂੰ। ਇੱਥੇ ਪੈਲੀ ਇਹਨਾਂ ਦੀ ਸਾਰੀ ਇੱਥੇ ਹੈ ਜੀ, ਪਿੰਡ ਮਹਾਰਾਜ ਇਹਨਾਂ ਦਾ ਪਿੱਛੇ, ਤੇ ਸਾਰੀ ਖੇਤੀ ਇੱਥੇ ਹੀ ਕਰਦੇ ਆ ਇਹ ਸਾਰੀ ਤਿੰਨ ਚਾਰ ਭਰਾ। ਐ ਕੋਈ ਐ ਭਰਾਵਾਂ ਦਾ ਨਹੀਂ, ਕੋਈ ਕਿਸੇ ਦਾ ਨਹੀਂ, ਕੋਈ ਭਤੀਜਾਂ ਦਾ ਨਹੀਂ ਸੀ ਕੋਈ ਐ ਕੋਈ ਰੋਲ ਵੀ ਕੋਈ ਲੜਾਈ ਝਗੜਾ ਨਾ ਕੋਈ ਪਿੰਡ 'ਚ ਨਹੀਂ ਕਿਸੇ ਨਾਲ।